ਸਤਿ ਸ਼੍ਰੀ ਅਕਾਲ ਜੀ। ਰੇਖਾ ਦਫ਼ਤਰ ਤੋਂ ਘਰ ਆਈ ਤਾਂ ਉਹਨੇ ਵੇਖਿਆ ਕਿ ਉਹਦੀ ਨਨਾਣ ਨੇਹਾ ਹਾਲ 'ਚ ਸੋਫੇ 'ਤੇ ਬਹਿ ਕੇ ਮਠਿਆਈ ਖਾ ਰਹੀ ਸੀ। ਰੇਖਾ ਉਹਨੂੰ ਵੇਖਦੇ ਹੀ ਖੁਸ਼ੀ ਨਾਲ ਉਹਦੇ ਕੋਲ ਗਈ ਤਾਂ ਰੇਖਾ ਨੂੰ ਵੇਖ ਕੇ ਨੇਹਾ ਕਹਿਣ ਲੱਗੀ, ਭਾਬੀ, ਕੀ ਹਾਲ ਆ ਤੁਹਾਡਾ? ਤਾਂ ਰੇਖਾ ਮੁਸਕਰਾਉਂਦੇ ਹੋਏ ਕਹਿਣ ਲੱਗੀ, ਮੈਂ ਠੀਕ ਆ ਨੇਹਾ, ਤੂੰ ਦੱਸ ਕਿਵੇਂ ਆ? ਨੇਹਾ ਕਹਿਣ ਲੱਗੀ, ਮੈਂ ਠੀਕ ਆ ਭਾਬੀ, ਚੰਗਾ ਹੋਇਆ ਜਿਹੜਾ ਤੁਸੀਂ ਆਫਿਸ ਤੋਂ ਛੇਤੀ ਘਰ ਆ ਗਏ। ਅੱਜ ਮੇਰਾ ਪਕੌੜੇ ਖਾਣ ਨੂੰ ਬੜਾ ਜੀਅ ਕਰਨ ਦਿਆ ਆ, ਇਸ ਲਈ ਮੈਂ ਮਾਂ ਨੂੰ ਪਿਆਜ਼ ਕੱਟਣ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਤੇ ਪਾਲਕ ਵੀ ਕੱਟਣ ਨੂੰ ਕਿਹਾ ਸੀ। ਤੁਸੀਂ ਫਟਾਫਟ ਮੇਰੇ ਲਈ ਪਕੌੜੇ ਕੱਢ ਦਿਓ। ਆਪਣੀ ਨਨਾਣ ਦੀ ਗੱਲ ਸੁਣ ਕੇ ਰੇਖਾ ਉਦਾਸ ਹੋ ਗਈ, ਕਿਉਂਕਿ ਅੱਜ ਉਹਦੇ ਸਿਰ 'ਚ ਬਹੁਤ ਤੇਜ਼ ਦਰਦ ਸੀ। ਇਸ ਲਈ ਉਹਨੇ ਸੋਚਿਆ ਸੀ ਕਿ ਘਰ ਜਾ ਕੇ ਕੋਈ ਹਲਕਾ ਫੁਲਕਾ ਜਿਹਾ ਖਾਣਾ ਬਣਾ ਲੂੰਗੀ, ਪਰ ਘਰ ਆਉਂਦਿਆਂ ਹੀ ਉਹਦੀ ਨਨਾਣ ਨੇ ਪਕੌੜੇ ਬਣਾਉਣ ਦੀ ਫਰਮਾਇਸ਼ ਕਰ ਦਿੱਤੀ। ਹੁਣ ਤਾਂ ਪਕੌੜੇ ਬਣਾਉਣੇ ਹੀ ਪੈਣਗੇ। ਉਹ ਚੁੱਪਚਾਪ ਆਪਣੇ ਕੱਪੜੇ ਬਦਲ ਕੇ ਰਸੋਈ 'ਚ ਵੜ ਗਈ ਤੇ ਪਕੌੜੇ ਬਣਾਉਣ ਦੀ ਤਿਆਰੀ ਕਰਨ ਲੱਗੀ। ਉਹਨੇ ਸਾਰਿਆਂ ਲਈ ਪਕੌੜੇ ਬਣਾ ਦਿੱਤੇ। ਸਾਰਿਆਂ ਨੇ ਬੜੇ ਸਵਾਦਾਂ ਨਾਲ ਪਕੌੜੇ ਖਾਧੇ ਤੇ ਬਾਅਦ ਵਿੱਚ ਉਹਨੇ ਆਪ ਵੀ ਪਕੌੜੇ ਖਾ ਲਏ। ਫਿਰ ਉਹ ਸਿਰ ਦਰਦ ਦੀ ਗੋਲੀ ਖਾ ਕੇ ਆਪਣੇ ਕਮਰੇ 'ਚ ਜਾਣ ਹੀ ਲੱਗੀ ਤਾਂ ਉਦੋਂ ਹੀ ਉਹਦੀ ਨਨਾਣ ਨੇਹਾ ਨੇ ਉਹਦਾ ਹੱਥ ਫੜ ਕੇ ਉਹਨੂੰ ਆਪਣੇ ਕੋਲ ਬਿਠਾਉਂਦੇ ਹੋਏ ਕਿਹਾ, ਭਾਬੀ, ਜਦੋਂ ਦੀ ਮੈਂ ਆਈ ਆਂ ਤੂੰ ਤਾਂ ਮੇਰੇ ਕੋਲ ਬੈਠੀ ਹੀ ਨਹੀਂ ਆ। ਮੇਰੇ ਕੋਲ ਬਹਿ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਰੇਖਾ ਸਮਝ ਗਈ ਸੀ ਕਿ ਨੇਹਾ ਨੇ ਮੇਰੇ ਨਾਲ ਕਿਹੜੀ ਜ਼ਰੂਰੀ ਗੱਲ ਕਰਨੀ ਆ। ਨੇਹਾ ਦੀ ਗੱਲ ਸੁਣ ਕੇ ਉਹ ਥੋੜ੍ਹੀ ਜਿਹੀ ਸ਼ਾਂਤ ਹੋ ਗਈ ਤੇ ਸੋਚਣ ਲੱਗੀ ਕਿ ਜਦੋਂ ਨੇਹਾ ਨੂੰ ਪੈਸਿਆਂ ਦੀ ਲੋੜ ਹੁੰਦੀ ਆ, ਉਦੋਂ ਤਾਂ ਇਹਦੇ ਮੂੰਹ ਚੋਂ ਸ਼ਾਇਦ ਸ਼ਹਿਦ ਟਪਕਦਾ ਆ। ਥੋੜ੍ਹੀ ਦੇਰ ਇੱਧਰ ਉੱਧਰ ਦੀਆਂ ਗੱਲਾਂ ਘੁਮਾ ਫਿਰਾ ਕੇ ਕਰਨ ਤੋਂ ਬਾਅਦ ਨੇਹਾ ਬੋਲੀ, ਭਾਬੀ, ਮੈਂ ਇੱਕ ਕੱਪੜੇ ਧੋਣ ਵਾਲੀ ਮਸ਼ੀਨ ਲੈਣੀ ਆ। ਕੁਝ ਪੈਸੇ ਤਾਂ ਹੈ ਮੇਰੇ ਕੋਲ, ਪਰ ਕੁਝ ਪੈਸੇ ਘੱਟ ਰਹੇ ਆ, ਤਾਂ ਕੀ ਤੁਸੀਂ ਮੇਰੀ ਥੋੜ੍ਹੀ ਮਦਦ ਕਰ ਦੋਗੇ? ਹੁਣ ਰੇਖਾ ਕੁਝ ਬੋਲਦੀ ਉਸ ਤੋਂ ਪਹਿਲਾਂ ਉਹਦੀ ਸੱਸ ਕਹਿਣ ਲੱਗੀ, ਪੁੱਤ, ਹਜੇ ਪਿਛਲੇ ਮਹੀਨੇ ਹੀ ਤਾਂ ਤੂੰ ਨਵਾਂ ਕੂਲਰ ਖਰੀਦਿਆ ਸੀ, ਹੁਣ ਇੰਨੀ ਛੇਤੀ ਕੱਪੜੇ ਧੋਣ ਵਾਲੀ ਮਸ਼ੀਨ ਲੈਣ ਦੀ ਕੀ ਲੋੜ ਆ? ਤਾਂ ਨੇਹਾ ਕਹਿਣ ਲੱਗੀ, ਮਾਂ, ਮੇਰੇ ਦੋਵੇਂ ਭਰਾ ਤੇ ਭਾਬੀ ਕਮਾਉਂਦੇ ਆ, ਤਾਂ ਕੀ ਇਹ ਮੇਰੀ ਇੰਨੀ ਵੀ ਮਦਦ ਨਹੀਂ ਕਰ ਸਕਦੇ? ਮੇਰੀਆਂ ਸਹੇਲੀਆਂ ਕਹਿੰਦੀਆਂ ਆ ਕਿ ਮੈਂ ਬੜੀ ਕਿਸਮਤ ਵਾਲੀ ਆ, ਜਿਹੜਾ ਮੇਰਾ ਭਰਾ ਭਾਬੀ ਦੋਵੇਂ ਨੌਕਰੀ ਕਰਦੇ ਆ, ਜਿਹੜੀ ਮੇਰੀ ਹਰ ਇੱਛਾ ਪੂਰੀ ਕਰਦੇ ਆ। ਮੇਰਾ ਭਰਾ ਭਾਬੀ ਬਹੁਤ ਚੰਗੇ ਆ, ਜਿਹੜੇ ਪਾਪਾ ਤੋਂ ਬਾਅਦ ਵੀ ਮੇਰੀ ਛੋਟੀ ਛੋਟੀ ਚੀਜ਼ ਦਾ ਧਿਆਨ ਰੱਖਦੇ ਆ। ਇੰਨਾ ਕਹਿ ਕੇ ਉਹ ਸਾਰਿਆਂ ਨੂੰ ਭਾਵੁਕ ਕਰਨ ਲੱਗੀ ਤੇ ਝੂਠਾ ਰੋਣ ਦਾ ਬਹਾਨਾ ਬਣਾਉਣ ਲੱਗੀ। ਰੇਖਾ ਸਭ ਕੁਝ ਸਮਝ ਚੁੱਕੀ ਸੀ ਤੇ ਉਹ ਕਹਿਣ ਲੱਗੀ, ਕੋਈ ਗੱਲ ਨਹੀਂ ਨੇਹਾ, ਮੈਂ ਤੈਨੂੰ ਪੈਸੇ ਦੇ ਦਿੰਦੀ ਆ, ਅੱਜ ਹੀ ਮੈਨੂੰ ਤਨਖਾਹ ਮਿਲੀ ਆ। ਨੇਹਾ ਤੁਰੰਤ ਹੀ ਖੁਸ਼ ਹੋ ਗਈ ਤੇ ਆਪਣੀ ਭਾਬੀ ਦੇ ਗਲੇ ਲੱਗ ਗਈ। ਉਹਨੇ ਆਪਣੀ ਨਨਾਣ ਨੂੰ ਪੈਸੇ ਤਾਂ ਦੇ ਦਿੱਤੇ ਸੀ, ਪਰ ਉਹਦਾ ਮਨ ਬੜਾ ਭਾਰੀ ਹੋ ਰਿਹਾ ਸੀ। ਉਹ ਸੋਚ ਰਹੀ ਸੀ ਕਿ ਮੈਂ ਮਹੀਨਾ ਭਰ ਇੰਨੀ ਮਿਹਨਤ ਕਰਦੀ ਹਾਂ ਤਾਂ ਜਾ ਕੇ ਮੈਨੂੰ ਤਨਖਾਹ ਮਿਲਦੀ ਆ, ਤੇ ਨੇਹਾ ਤਨਖਾਹ ਵਾਲੇ ਦਿਨ ਆ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਪੈਸੇ ਮੰਗ ਲੈ ਕੇ ਜਾਂਦੀ ਆ। ਖੈਰ, ਨਨਾਣ ਨੂੰ ਬੁਰਾ ਨਾ ਲੱਗ ਜਾਵੇ, ਇਸ ਲਈ ਮੈਂ ਉਹਦੀ ਹਰ ਫਰਮਾਇਸ਼ ਪੂਰੀ ਕਰ ਦਿੰਦੀ ਆ। ਰੇਖਾ ਦੀ ਸੱਸ ਵੇਖ ਰਹੀ ਸੀ ਕਿ ਮੇਰੀ ਬਹੂ ਮੇਰੀ ਕੁੜੀ ਲਈ ਇੰਨਾ ਕੁਝ ਕਰਦੀ ਆ, ਫਿਰ ਵੀ ਨੇਹਾ ਆਪਣੀ ਭਾਬੀ ਦੀ ਕਦਰ ਨਹੀਂ ਕਰਦੀ, ਕਿਉਂਕਿ ਜਦੋਂ ਬਹੂ ਦਫ਼ਤਰ ਵਿੱਚ ਹੁੰਦੀ ਸੀ ਤਾਂ ਉਹਦੇ ਪਿੱਛੋਂ ਨੇਹਾ ਘਰ ਆ ਜਾਂਦੀ ਸੀ, ਤਾਂ ਉਹ ਹਮੇਸ਼ਾ ਆਪਣੀ ਮਾਂ ਨਾਲ ਭਾਬੀ ਦੀਆਂ ਬੁਰਾਈਆਂ ਹੀ ਕਰਦੀ ਸੀ ਕਿ ਭਾਬੀ ਤੇਰਾ ਧਿਆਨ ਨਹੀਂ ਰੱਖਦੀ, ਦਫ਼ਤਰ ਦੇ ਚੱਕਰ ਵਿੱਚ ਤਾਂ ਉਹਨੇ ਘਰ ਦੇ ਕੰਮ ਹੀ ਛੱਡ ਦਿੱਤੇ ਆ, ਘਰ ਕਿੰਨਾ ਖਲਾਰਾ ਪਿਆ ਰਹਿੰਦਾ ਆ। ਰੇਖਾ ਦੀ ਸੱਸ ਉਹਨੂੰ ਸਮਝਾਉਂਦੀ ਸੀ ਕਿ ਜੇ ਉਹ ਦਫ਼ਤਰ ਜਾਂਦੀ ਆ ਤਾਂ ਘਰ ਦਾ ਕੋਈ ਨਾ ਕੋਈ ਕੰਮ ਤਾਂ ਰਹਿ ਹੀ ਜਾਂਦਾ ਆ, ਪਰ ਨੇਹਾ ਆਪਣੀ ਮਾਂ ਦੀ ਗੱਲ ਸਮਝਣ ਨੂੰ ਤਿਆਰ ਹੀ ਨਹੀਂ ਸੀ। ਇੱਕ ਮਹੀਨੇ ਬਾਅਦ ਫਿਰ ਤੋਂ ਤਨਖਾਹ ਮਿਲਣ ਦਾ ਦਿਨ ਆ ਗਿਆ ਤਾਂ ਨੇਹਾ ਫਿਰ ਤੋਂ ਪੇਕੇ ਆ ਗਈ। ਜਦੋਂ ਉਹ ਆਪਣੇ ਪੇਕੇ ਪਹੁੰਚੀ ਤਾਂ ਰਸੋਈ ਵਿੱਚੋਂ ਖਾਣੇ ਦੀ ਖੁਸ਼ਬੂ ਆ ਰਹੀ ਸੀ। ਉਹ ਹੈਰਾਨ ਰਹਿ ਗਈ ਤੇ ਸੋਚਣ ਲੱਗੀ ਕਿ ਲੱਗਦਾ ਆ ਭਾਬੀ ਅੱਜ ਦਫ਼ਤਰ ਤੋਂ ਛੇਤੀ ਘਰ ਆ ਗਈ ਆ। ਉਹ ਘਰ ਦੇ ਅੰਦਰ ਆਈ ਤਾਂ ਉਹਨੇ ਵੇਖਿਆ ਕਿ ਰਸੋਈ ਵਿੱਚ ਇੱਕ ਅਣਪਛਾਤੀ ਜਿਹੀ ਔਰਤ ਖੜੀ ਹੋ ਕੇ ਖਾਣਾ ਬਣਾ ਰਹੀ ਸੀ। ਉਹਨੂੰ ਵੇਖਦੇ ਹੀ ਹੈਰਾਨੀ ਨਾਲ ਕਹਿਣ ਲੱਗੀ, ਤੂੰ ਕੌਣ ਆ? ਉਹ ਔਰਤ ਕਹਿਣ ਲੱਗੀ, ਮੇਰਾ ਨਾਂ ਅਨੀਤਾ ਆ। ਇੰਨਾ ਕਹਿ ਕੇ ਉਹ ਰੋਟੀਆਂ ਪਕਾਉਣ ਲੱਗ ਪਈ। ਫਿਰ ਨੇਹਾ ਆਪਣੀ ਮਾਂ ਨੂੰ ਆਵਾਜ਼ ਲਗਾਉਣ ਲੱਗੀ ਤੇ ਕਹਿਣ ਲੱਗੀ, ਮੰਮੀ ਕਿੱਥੇ ਆ ਤੂੰ? ਤਾਂ ਉਹਦੀ ਮਾਂ ਆਪਣੇ ਕਮਰੇ ਵਿੱਚੋਂ ਬਾਹਰ ਆਈ ਤੇ ਕਹਿਣ ਲੱਗੀ, ਪੁੱਤ ਤੂੰ ਤੂੰ ਕਦੋਂ ਆਈ? ਤਾਂ ਉਹ ਕਹਿਣ ਲੱਗੀ, ਮੰਮੀ ਮੈਂ ਹੁਣੇ ਆਈ ਆ। ਮੰਮੀ, ਇਹ ਰਸੋਈ 'ਚ ਕੌਣ ਆ ਜਿਹੜੀ ਖਾਣਾ ਬਣਾ ਰਹੀ ਆ? ਰੇਖਾ ਦੀ ਸੱਸ ਬੋਲੀ, ਪੁੱਤ ਕੁਝ ਦਿਨ ਪਹਿਲਾਂ ਹੀ ਬਹੂ ਨੇ ਖਾਣਾ ਬਣਾਉਣ ਵਾਲੀ ਰੱਖੀ ਆ, ਇਸ ਲਈ ਉਹ ਖਾਣਾ ਬਣਾਉਣ ਆਈ ਆ। ਇਹ ਖਾਣਾ ਬਣਾ ਕੇ ਚਲੀ ਜਾਂਦੀ ਆ। ਇਹਦੇ ਆਉਣ ਨਾਲ ਬਹੂ ਨੂੰ ਬੜਾ ਆਰਾਮ ਹੋ ਗਿਆ ਆ ਤੇ ਸਾਨੂੰ ਵੀ ਟਾਈਮ ਨਾਲ ਖਾਣਾ ਮਿਲ ਜਾਂਦਾ ਆ, ਕਿਉਂਕਿ ਬਹੂ ਨੂੰ ਦਫ਼ਤਰ ਤੋਂ ਆਉਂਦਿਆਂ ਆਉਂਦਿਆਂ ਦੇਰ ਹੋ ਜਾਂਦੀ ਸੀ, ਫਿਰ ਉਹਨੂੰ ਖਾਣਾ ਬਣਾਉਂਦੇ ਬਣਾਉਂਦੇ ਹੋਰ ਵੀ ਦੇਰ ਹੋ ਜਾਂਦੀ ਸੀ, ਪਰ ਹੁਣ ਤਾਂ ਟਾਈਮ ਨਾਲ ਸਾਨੂੰ ਖਾਣਾ ਮਿਲ ਜਾਂਦਾ ਆ। ਫਿਰ ਉਹਨਾਂ ਨੇ ਰਸੋਈ ਵਿੱਚ ਜਾ ਕੇ ਕੰਮ ਵਾਲੀ ਨੂੰ ਕਿਹਾ, ਇਹ ਮੇਰੀ ਕੁੜੀ ਆ, ਤਾਂ ਤੂੰ ਮਿੱਠੇ ਵਿੱਚ ਇਹਦੇ ਲਈ ਕੁਝ ਬਣਾ ਦੇ। ਤਾਂ ਕੰਮ ਵਾਲੀ ਨੇ ਕਿਹਾ, ਠੀਕ ਆ, ਮੈਂ ਮਿੱਠੇ ਚੌਲ ਬਣਾ ਦਿੰਦੀ ਆ। ਤਾਂ ਨੇਹਾ ਨੇ ਮੂੰਹ ਬਣਾਉਂਦੇ ਹੋਏ ਕਿਹਾ, ਨਹੀਂ, ਮੈਨੂੰ ਨਹੀਂ ਪਸੰਦ ਉਹ, ਮੇਰੇ ਲਈ ਤੂੰ ਸੂਜੀ ਦਾ ਹਲਵਾ ਬਣਾ ਦਵੀਂ। ਤਾਂ ਕੰਮ ਵਾਲੀ ਨੇ ਕਿਹਾ, ਠੀਕ ਆ ਪੁੱਤ। ਨੇਹਾ ਨਾਰਾਜ਼ ਹੋ ਗਈ ਤੇ ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ, ਇਹ ਮੈਨੂੰ ਪੁੱਤ ਕਿਉਂ ਕਹਿ ਰਹੀ ਆ? ਤਾਂ ਰੇਖਾ ਦੀ ਸੱਸ ਨੇ ਉਹਨੂੰ ਝਿੜਕਦੇ ਹੋਏ ਕਿਹਾ, ਉਹ ਤੇਰੇ ਤੋਂ ਵੱਡੀ ਆ, ਤਾਂ ਤੈਨੂੰ ਉਹਨੇ ਪੁੱਤ ਧੀ ਕਹਿ ਦਿੱਤਾ ਤਾਂ ਕੀ ਹੋ ਗਿਆ? ਫਿਰ ਉਹ ਕੰਮ ਵਾਲੀ ਨੂੰ ਕਹਿਣ ਲੱਗੀ, ਅੱਛਾ, ਥੋੜ੍ਹੇ ਜਿਹੇ ਪਕੌੜੇ ਵੀ ਕੱਢ ਲਵੀਂ ਤੇ ਚਾਹ ਵੀ ਬਣਾ ਦਵੀਂ, ਪਿਆਜ਼ ਦੇ ਪਕੌੜੇ ਜ਼ਰੂਰ ਬਣਾ ਲਵੀਂ, ਨੇਹਾ ਨੂੰ ਬਹੁਤ ਪਸੰਦ ਆ। ਕੰਮ ਵਾਲੀ ਖਾਣਾ ਬਣਾ ਕੇ ਚਲੀ ਗਈ। ਅੱਧੇ ਘੰਟੇ ਬਾਅਦ ਰੇਖਾ ਵੀ ਆਫਿਸ ਤੋਂ ਘਰ ਆ ਗਈ। ਉਹ ਕਾਫੀ ਥੱਕੀ ਹੋਈ ਲੱਗ ਰਹੀ ਸੀ। ਉਹਨੂੰ ਵੇਖਦੇ ਹੀ ਨੇਹਾ ਦਾ ਗੁੱਸਾ ਫਟ ਗਿਆ ਤੇ ਕਹਿਣ ਲੱਗੀ, ਭਾਬੀ, ਕੀ ਤੁਸੀਂ ਘਰ ਤੇ ਆਫਿਸ ਦੋਵੇਂ ਸੰਭਾਲ ਨਹੀਂ ਸਕਦੇ? ਤੁਹਾਨੂੰ ਕੰਮ ਵਾਲੀ ਰੱਖਣ ਦੀ ਕੀ ਲੋੜ ਸੀ? ਰੇਖਾ ਕਹਿਣ ਲੱਗੀ, ਨੇਹਾ, ਅੱਜ ਮੈਂ ਬਹੁਤ ਥੱਕ ਗਈ ਹਾਂ, ਮੈਂ ਖਾਣਾ ਗਰਮ ਕਰ ਲਵਾਂ, ਆਪਾਂ ਬਾਅਦ 'ਚ ਗੱਲ ਕਰਾਂਗੇ। ਨੇਹਾ ਗੁੱਸੇ ਨਾਲ ਬੋਲੀ, ਭਾਬੀ, ਆਫਿਸ ਤੋਂ ਆ ਕੇ ਖਾਣਾ ਬਣਾਉਣ ਨਾਲ ਕਿਹੜੀ ਥਕਾਨ ਹੋ ਜਾਂਦੀ ਆ? ਭਾਬੀ, ਤੂੰ ਪੱਕਾ ਪਕਾਇਆ ਖਾਣਾ ਪਰੋਸ ਕੇ ਕਦੀ ਚੰਗੀ ਬਹੂ ਨਹੀਂ ਬਣ ਸਕਦੀ। ਆਫਿਸ ਵਿੱਚ ਕਿਹੜਾ ਤੂੰ ਤੀਰ ਮਾਰਦੀ ਆ? ਕੁਰਸੀ ਤੇ ਬਹਿ ਕੇ ਕੰਪਿਊਟਰ ਹੀ ਤਾਂ ਚਲਾਉਣਾ ਹੁੰਦਾ ਆ, ਉਹਦੇ ਨਾਲ ਕਿਹੜੀ ਥਕਾਵਟ ਹੋ ਜਾਂਦੀ ਆ? ਬੇਕਾਰ 'ਚ ਹੀ ਤੁਸੀਂ ਖਾਣਾ ਬਣਾਉਣ ਵਾਲੀ ਰੱਖ ਲਈ, ਪੈਸੇ ਬਰਬਾਦ ਕਰ ਦਿੱਤੇ। ਮੈਂ ਉਹਦੇ ਹੱਥਾਂ ਦਾ ਬਣਾਇਆ ਖਾਣਾ ਨਹੀਂ ਖਾਊਂਗੀ, ਤੁਸੀਂ ਹੀ ਮੇਰੇ ਲਈ ਰੋਟੀ ਪਕਾ ਕੇ ਦਵੋ। ਰੇਖਾ ਹੈਰਾਨ ਸੀ ਕਿ ਨੇਹਾ ਹਰ ਮਹੀਨੇ ਤਨਖਾਹ ਮਿਲਦੇ ਹੀ ਕੋਈ ਨਾ ਕੋਈ ਬਹਾਨਾ ਕਰਕੇ ਪੈਸੇ ਮੰਗਣ ਆ ਜਾਂਦੀ ਸੀ। ਤਾਂ ਫਿਰ ਰੇਖਾ ਨੇ ਇਹੋ ਜਿਹਾ ਜਵਾਬ ਦਿੱਤਾ ਕਿ ਨੇਹਾ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਰੇਖਾ ਨੇ ਹੌਲੀ ਜਿਹੀ ਕਿਹਾ, ਨੇਹਾ, ਜਿਹੜੀ ਮੈਨੂੰ ਤਨਖਾਹ ਮਿਲਦੀ ਆ ਉਹ ਮੈਂ ਕਿੱਥੇ ਖਰਚ ਕਰੂੰਗੀ ਕਿੱਥੇ ਨਹੀਂ, ਇਹ ਮੈਂ ਤੈਅ ਕਰੂੰਗੀ, ਇਹ ਮੇਰਾ ਕੰਮ ਆ, ਤੈਨੂੰ ਇੰਨਾ ਸੋਚਣ ਦੀ ਲੋੜ ਨਹੀਂ ਆ। ਹਾਂ, ਮੰਮੀ ਜੀ ਕੋਲੋਂ ਵੀ ਹੁਣ ਇਸ ਉਮਰ 'ਚ ਜ਼ਿਆਦਾ ਕੰਮ ਨਹੀਂ ਹੁੰਦਾ ਤੇ ਮੈਨੂੰ ਵੀ ਆਫਿਸ ਤੋਂ ਆਉਣ 'ਚ ਦੇਰ ਹੋ ਜਾਂਦੀ ਆ, ਇਸ ਲਈ ਖਾਣਾ ਬਣਾਉਣ ਵਿੱਚ ਵੀ ਦੇਰ ਹੋ ਜਾਂਦੀ ਆ ਤੇ ਮੰਮੀ ਜੀ ਨੇ ਟਾਈਮ ਤੇ ਦਵਾਈਆਂ ਵੀ ਖਾਣੀਆਂ ਹੁੰਦੀਆਂ ਆ, ਤਾਂ ਇਸ ਲਈ ਅਸੀਂ ਸਾਰਿਆਂ ਨੇ ਮਿਲ ਕੇ ਇਹ ਇਹ ਫੈਸਲਾ ਲਿਆ ਕਿ ਹੁਣ ਅਸੀਂ ਖਾਣਾ ਬਣਾਉਣ ਵਾਲੀ ਰੱਖ ਲਵਾਂਗੇ। ਤੂੰ ਉਹਦੇ ਹੱਥ ਦਾ ਖਾਣਾ ਨਹੀਂ ਖਾਣਾ ਤਾਂ ਕੋਈ ਗੱਲ ਨਹੀਂ, ਤਾਂ ਫਿਰ ਤੂੰ ਖੁਦ ਆਪਣੇ ਲਈ ਰੋਟੀ ਪਕਾ ਲੈ। ਮੈਂ ਤਾਂ ਬੜੀ ਥੱਕ ਗਈ ਹਾਂ, ਇਸ ਲਈ ਮੈਂ ਰੋਟੀ ਨਹੀਂ ਬਣਾ ਸਕਦੀ। ਸੁਣ ਕੇ ਨੇਹਾ ਅੱਗ ਬਬੂਲਾ ਹੋ ਗਈ। ਉਦੋਂ ਹੀ ਉਹਦੀ ਮਾਂ ਨੇ ਕਿਹਾ, ਪੁੱਤ, ਤੈਨੂੰ ਭਾਬੀ ਦੀ ਨੌਕਰੀ ਤੋਂ ਕੀ ਪਰੇਸ਼ਾਨੀ ਆ? ਅੱਜ ਤੱਕ ਤੇਰੀ ਭਾਬੀ ਨੇ ਹਰ ਤਨਖਾਹ 'ਚੋਂ ਤੇਰੀ ਹਰ ਫਰਮਾਇਸ਼ ਨੂੰ ਪੂਰਾ ਕੀਤਾ ਆ, ਜਦੋਂ ਤੈਨੂੰ ਉਹਦੀ ਤਨਖਾਹ ਮਿਲਦੀ ਸੀ ਉਦੋਂ ਤਾਂ ਤੈਨੂੰ ਬੜਾ ਚੰਗਾ ਲੱਗ ਰਿਹਾ ਸੀ, ਤਾਂ ਹੁਣ ਉਹਨੇ ਸਾਡੇ ਲਈ ਕੰਮ ਵਾਲੀ ਰੱਖ ਲਈ ਤਾਂ ਤੈਨੂੰ ਪਰੇਸ਼ਾਨੀ ਹੋ ਰਹੀ ਆ। ਤਾਂ ਨੇਹਾ ਮੂੰਹ ਫੁਲਾ ਕੇ ਕਹਿਣ ਲੱਗੀ, ਮੈਨੂੰ ਇਸ ਮਹੀਨੇ ਨਵੀਂ ਫਰਿੱਜ ਲੈਣ ਲਈ ਪੈਸੇ ਚਾਹੀਦੇ ਸੀ, ਹੁਣ ਉਹਦਾ ਕੀ ਹੋਊਗਾ? ਤਾਂ ਰੇਖਾ ਦੀ ਸੱਸ ਆਪਣੀ ਕੁੜੀ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ, ਵੇਖ ਪੁੱਤ, ਹੁਣ ਤੇਰੀ ਭਾਬੀ ਦੀ ਤਨਖਾਹ ਤਾਂ ਤੈਨੂੰ ਘੱਟ ਪਊਗੀ, ਕਿਉਂਕਿ ਉਹਨੇ ਕੰਮ ਵਾਲੀ ਨੂੰ ਵੀ ਪੈਸੇ ਦੇਣੇ ਹੁੰਦੇ ਆ, ਘਰ ਦਾ ਖਰਚਾ ਵੀ ਕਰਨਾ ਹੁੰਦਾ ਆ, ਘਰ ਦੇ ਖਰਚੇ ਘੱਟ ਨਹੀਂ ਹੁੰਦੇ, ਤੇ ਬਹੂ ਨੇ ਆਪਣੇ ਭਵਿੱਖ ਲਈ ਵੀ ਕੁਝ ਬਚਤ ਕਰਨੀ ਆ। ਤਾਂ ਤੂੰ ਹਰ ਮਹੀਨੇ ਇੱਥੇ ਆ ਕੇ ਆਪਣੀ ਭਾਬੀ ਕੋਲੋਂ ਪੈਸੇ ਮੰਗ ਕੇ ਲੈ ਜਾਂਦੀ ਆ, ਤਾਂ ਪੁੱਤ ਇਵੇਂ ਕਿਵੇਂ ਕੰਮ ਚੱਲੂਗਾ? ਤੂੰ ਵੀ ਪੜ੍ਹੀ ਲਿਖੀ ਆ, ਤੂੰ ਵੀ ਕੋਈ ਨੌਕਰੀ ਕਰ ਸਕਦੀ ਆ, ਤਾਂ ਤੂੰ ਕਿਉਂ ਨਹੀਂ ਨੌਕਰੀ ਕਰਦੀ? ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ। ਉਹਦੇ ਤੋਂ ਤਾਂ ਚੰਗਾ ਆ ਤੂੰ ਕੋਈ ਕੰਮ ਹੀ ਕਰ ਲਵੇਂ, ਦੋ ਚਾਰ ਪੈਸੇ ਹੀ ਆ ਜਾਣਗੇ ਤੇ ਆਪਣੀ ਕਮਾਈ ਨਾਲ ਆਪਣੇ ਸ਼ੌਂਕ ਵੀ ਪੂਰੇ ਕਰ ਲਵੀਂ। ਮਾਂ ਦੇ ਸਮਝਾਉਣ ਤੇ ਨੇਹਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਪੈਰ ਪਟਕਦੇ ਹੋਏ ਕਮਰੇ 'ਚ ਚਲੀ ਗਈ ਤੇ ਆਪਣਾ ਪਰਸ ਲੈ ਕੇ ਕਹਿਣ ਲੱਗੀ, ਤਾਂ ਠੀਕ ਆ ਮੰਮੀ, ਮੈਂ ਆਪਣੇ ਘਰ ਜਾਨੀ ਆ, ਤੁਸੀਂ ਮੇਰਾ ਜਿੰਨਾ ਅਪਮਾਨ ਕਰਨਾ ਸੀ ਕਰ ਲਿਆ। ਇੰਨਾ ਕਹਿ ਕੇ ਉਹ ਉੱਥੋਂ ਨਾਰਾਜ਼ ਹੋ ਕੇ ਚਲੀ ਗਈ। ਰੇਖਾ ਨੂੰ ਬੁਰਾ ਤਾਂ ਲੱਗ ਰਿਹਾ ਸੀ, ਪਰ ਉਹ ਵੀ ਕੀ ਕਰ ਸਕਦੀ ਸੀ? ਇੱਕ ਤਾਂ ਉਹ ਵੈਸੇ ਵੀ ਸ਼ੁਰੂਆਤ ਤੋਂ ਹੀ ਨਨਾਣ ਬਾਰੇ ਜਿੰਨਾ ਸੋਚਦੀ ਸੀ, ਉਹਦੀਆਂ ਇੱਛਾਵਾਂ ਪੂਰੀਆਂ ਕਰਦੀ ਸੀ ਕਿ ਉਹਨੂੰ ਬੁਰਾ ਨਾ ਲੱਗ ਜਾਵੇ, ਇਸੇ ਲਈ ਉਹ ਉਹਦੀ ਹਰ ਬੇਤੁਕੀ ਜਿੱਦ ਨੂੰ ਵੀ ਪੂਰਾ ਕਰਦੀ ਸੀ। ਪਰ ਫਿਰ ਵੀ ਅੱਜ ਤੱਕ ਉਹ ਆਪਣੀ ਭਾਬੀ ਨੂੰ ਇੱਕ ਚੰਗੀ ਭਾਬੀ ਨਹੀਂ ਕਹਿ ਸਕੀ ਸੀ, ਬਲਕਿ ਉਹਦੇ ਵਿੱਚ ਕਮੀਆਂ ਹੀ ਕੱਢ ਰਹੀ ਸੀ। ਤਾਂ ਉਹਦੀ ਮਾਂ ਨੂੰ ਵੀ ਗੁੱਸਾ ਆ ਗਿਆ। ਇਸੇ ਲਈ ਰੇਖਾ ਦੀ ਸੱਸ ਨੇ ਕਿਹਾ, ਚੱਲ ਬਹੂ ਖਾਣਾ ਗਰਮ ਕਰ, ਅੱਜ ਇਹਦੇ ਚੱਕਰ 'ਚ ਮੈਂ ਵੀ ਖਾਣਾ ਨਹੀਂ ਖਾਧਾ, ਜਿਹਨੂੰ ਬੁਰਾ ਲੱਗਦਾ ਆ ਲੱਗਣ ਦੇ, ਆਪਾਂ ਕੀ ਕਰ ਸਕਦੇ ਆ, ਜਿਹੜੀ ਸਹੀ ਗੱਲ ਆ ਮੈਂ ਉਹੀ ਤਾਂ ਉਹਨੂੰ ਕਹੀ ਆ। ਖੈਰ, ਕੁਝ ਦਿਨਾਂ ਤੱਕ ਨੇਹਾ ਗੁੱਸੇ ਵਿੱਚ ਰਹੀ, ਪਰ ਉਹ ਆਪਣਾ ਪੇਕਾ ਘਰ ਨਹੀਂ ਛੱਡ ਸਕਦੀ ਸੀ। ਇਸ ਲਈ ਉਹ ਫਿਰ ਤੋਂ ਆਪਣੀ ਮਾਂ ਨੂੰ ਮਿਲਣ ਲਈ ਆਉਣ ਜਾਣ ਲੱਗੀ। ਪਰ ਹੁਣ ਉਹ ਪਹਿਲਾਂ ਵਾਂਗ ਭਾਬੀ ਦੇ ਕੰਮਾਂ ਵਿੱਚ ਨੁਕਸ ਨਹੀਂ ਕੱਢਦੀ ਸੀ ਤੇ ਨਾ ਹੀ ਫਰਮਾਇਸ਼ ਕਰਦੀ ਸੀ। ਕੁਝ ਦਿਨਾਂ ਬਾਅਦ ਉਹਨੂੰ ਵੀ ਇੱਕ ਪ੍ਰਾਈਵੇਟ ਸਕੂਲ 'ਚ ਨੌਕਰੀ ਮਿਲ ਗਈ ਤੇ ਉਹਨੇ ਨੌਕਰੀ ਕਰ ਲਈ, ਕਿਉਂਕਿ ਗੱਲ ਉਹਦੇ ਵੀ ਸਨਮਾਨ ਨੂੰ ਜਾ ਲੱਗੀ ਸੀ। ਹੁਣ ਆਪਣੀ ਕਮਾਈ ਨਾਲ ਆਪਣੇ ਸ਼ੌਂਕ ਪੂਰੇ ਕਰਦੀ ਸੀ। ਉਹਦੀ ਮਾਂ ਵੀ ਖੁਸ਼ ਸੀ ਕਿ ਚਲੋ ਇਸੇ ਬਹਾਨੇ ਕੁੜੀ ਨੂੰ ਉਹਨਾਂ ਨੇ ਸਹੀ ਰਾਹ ਤਾਂ ਦਿਖਾ ਦਿੱਤਾ ਸੀ ਤੇ ਬਹੂ ਵੀ ਆਪਣੀ ਕਮਾਈ ਆਪਣੇ ਹਿਸਾਬ ਨਾਲ ਖਰਚ ਕਰ ਰਹੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਬ ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।